ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠੀਆਂ ਖੁਰਦ ਪਹੁੰਚੇ ਹਾਂ ਵੀਰ ਰਵੀ ਦੇ ਕੋਲ। ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਤੋਂ ਕੋਈ 5-6 ਕਿਲੋਮੀਟਰ ਦੀ ਦੂਰੀ ਆ ਪਿੰਡ ਠੱਠੀਆਂ ਖੁਰਦ ਦੀ। ਅੱਜ ਇਸ ਵੀਡੀਓ ਦੇ ਵਿੱਚ ਪਸ਼ੂ ਆਪਾਂ ਤੁਹਾਨੂੰ ਟੋਟਲ 4 ਦਿਖਾਉਣੇ ਆ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ 3 ਵਹਿੜਾਂ ਤੁਸੀਂ ਦੇਖ ਰਹੇ ਜੇ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ ਤੇ ਇੱਕ ਝੋਟੀ ਦਿਖਾ ਦਾਂਗੇ, ਇੱਕ ਮੱਝ ਦਿਖਾ ਦਾਂਗੇ, ਠੀਕ ਹੈ ਜੀ। ਪਸ਼ੂ ਵੈਸੇ ਸਾਰੇ ਸੂਏ ਸੁਵਾਏ ਆ ਤੇ ਕਿੰਨਾ ਕਿੰਨਾ ਦੁੱਧ ਜਾਂ ਕਿੰਨਾ ਆ ਇਹਨਾਂ ਪਸ਼ੂਆਂ ਥੱਲੇ ਬੌਲਾ ਹਾਜ਼ਰ ਆ, ਠੀਕ ਆ ਜੀ। ਪੂਰੀ ਗੱਲਬਾਤ ਆਪਾਂ ਵੀਰ ਰਵੀ ਦੇ ਨਾਲ ਕਰ ਲਾਂਗੇ। ਅੱਜ 30 ਤਰੀਕ ਆ, ਤੁਸੀਂ 30 ਸਤੰਬਰ ਨੋਟ ਕਰ ਲਓ ਜੀ। ਸਮਾਂ ਕੋਈ ਮਾਰਨਿੰਗ ਦੇ 8:30 ਵਜੇ ਦਾ। ਆਓ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਵੀਰ ਰਵੀ ਦੇ ਕੋਲ, ਪੁੱਛ ਲੈਂਦੇ ਆ ਕੀ ਡਿਟੇਲ ਨੇ ਅੱਜ ਇਹਨਾਂ ਪਸ਼ੂਆਂ ਦੀ। ਸੋ ਰੇਟ ਭਾਅ ਪੜਤਾ ਬਿਲਕੁਲ ਤੁਹਾਨੂੰ ਦੱਸਿਆ ਜਾਊਗਾ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਆਪਣੀ ਜਿਹੜੀ ਸ਼ੇਅਰ ਕਰ ਦਿਆ ਕਰੋ। ਰਵੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰੇ?
ਕਿਰਪਾ ਮਾਲਕ ਦੀ ਜੀ।
ਸ਼ੁਕਰ ਹੈ ਵੀਰੇ। ਰਵੀ ਵੀਰੇ, ਐਨੀਮਲ ਅੱਜ ਆਪਣੇ ਕੋਲ ਚਾਰ, ਚਾਰੇ ਬਿਲਕੁਲ ਤਾਜ਼ੇ ਸੂਏ ਸਵਾਏ ਆ।
ਹਾਂਜੀ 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 ਭਾਜੀ।
ਠੀਕ ਹੈ, ਤੇ ਤਿੰਨ ਵਹਿੜਾਂ ਆ ਗਈਆਂ।
ਹਾਂਜੀ, ਤਿੰਨ ਵੈੜਾਂ ਭਾਜੀ, ਇੱਕ ਮੱਝ ਆ ਜੀ।
ਠੀਕ ਹੈ।
ਮੱਝ ਭਾਜੀ ਆ ਬੋਲੇ ਜੀ ਆ ਵੈੜ ਆ, ਤੀਜੇ ਦਿਨ ਦੀ ਸੂਈ ਆ, ਪਰਸੋਂ ਸੂਈ ਆ, ਸ਼ਾਮ ਦੀ ਸੂਈ ਹੋਈ ਆ।
ਬੋਲੇ ਬੂਲੇ ਤੇ ਵੀ ਆ ਕੋਈ ਕਿ ਸਾਰੇ ਦੁੱਧ ਤੇ ਆ? ਆ ਠੀਕ ਹੈ।
ਤੇ ਉਹ ਵੈੜ 10 ਦਿਨਾਂ ਦੀ ਸੂਈ ਆ, ਵੱਡੀ ਪਹਿਲਾ ਵੈੜ ਆ, 6 ਦੰਦ ਮੂੰਹ।
ਇਹ ਪਹਿਲਾ ਸੂਆ ਸੂਈ ਆ।
ਹਾਂਜੀ, ਪਹਿਲਾ ਸੂਆ, 6 ਦੰਦ, 20 ਕਿਲੋ ਦੁੱਧ ਰੈਡੀ।
ਹੂੰ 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 ਠੀਕ।
ਹਾਂਜੀ, ਤੇ ਉਹ ਅਗਲੀ ਵੈੜ ਸੂਈ ਨੂੰ ਕੋਈ 20-25 ਦਿਨ ਉਹਨੂੰ ਹੀ ਹੋਵੇ, ਤੇ ਮੱਝ ਵੀ 20-25 ਦਿਨਾਂ ਦੀ ਸੂਈ।
ਵੀ ਚੰਗੇ ਵੱਡੇ ਪਸ਼ੂ ਹੀ ਆ ਸਾਰੇ।
ਹਾਂਜੀ ਹਾਂਜੀ
ਲਓ ਵੀ, ਬਹੁਤ ਖੂਬਸੂਰਤ ਆ। ਪਹਿਲੇ ਨੰਬਰ ਤੋਂ ਦੋਸਤੋ ਸ਼ੁਰੂਆਤ ਡੱਬੀ ਇਸ ਰੰਗ ਪ੍ਰਿੰਟ ਵਾਲੀ ਵੈੜ ਤੋਂ ਕਰਾਂਗੇ ਆਪਾਂ, ਠੀਕ ਆ ਜੀ। HF ਦੇ ਵਿੱਚ ਕ੍ਰਾਸ ਆ ਤੇ ਤਾਜੀ ਸੱਜਰ ਸੂਈ ਆ। ਰਵੀ, ਇਹ ਬੌਲੇ ਤੇ ਚੱਲਣ ਡਈ ਅੱਜ ਕਿੰਨੇ ਕੁ ਦਿਨ ਹੋ ਗਏ ਨੂੰ?
ਭਾਜੀ, ਇਹ ਪਰਸੋਂ ਦੀ ਸੂਈ ਹੈ ਸ਼ਾਮ ਦੀ, ਕੱਲ ਦਾ ਦਿਨ ਹੀ ਲੰਘਿਆ, ਤੇ ਚਾਰ ਕੁ ਚਵਾਈਆਂ ਹੋਈਆਂ ਇਹਦੀਆਂ, ਪੰਜ ਚਾਰ ਲਾ ਲਓ, ਪੰਜ ਲਾ ਲਓ, ਉਹਨੇ ਚ।
ਹਾਂਜੀ ਹਾਂਜੀ, ਚਾਰ ਕੁ ਚਵਾਈਆਂ ਹੋਈਆਂ ਨੇ।
ਹਾਂਜੀ, ਤੇ ਇਹਦੇ ਥੱਲੇ 16 ਲੀਟਰ ਬੋਲੀ ਮਿਣ ਕੇ ਦੇਵਾਂਗੇ ਆਪਣੇ ਘਰੋਂ, ਬਿਲਕੁਲ ਰੈਡੀ ਕਰਕੇ।
ਠੀਕ ਆ। ਤੇ ਸੂਵੇ ਦੂਜੇ ਹੈ।
ਦੂਜਾ ਸੂਆ ਭਾਜੀ।
ਲਓ ਜੀ, ਮਗਰ ਬੱਚਾ ਆ ਗਿਆ, ਮੇਲ ਕਾਫ ਆ ਮਗਰ, ਤੇ 16 ਲੀਟਰ ਵੀਰ ਰਵੀ ਕਹਿੰਦਾ ਬੌਲੀ ਮਿਣ ਕੇ ਦਵਾਂਗੇ ਕਿਸੇ ਵੀਰ ਨੂੰ ਵੀ, ਕੋਈ ਵੀ ਵੀਰ ਆਉਂਦਾ, ਠੀਕ ਆ ਜੀ। ਬਾਕੀ ਥਣ ਥੁਣ ਤੁਸੀਂ ਆਪ ਹੀ ਚੈੱਕ ਕਰੋ ਇੱਕ ਵਾਰੀ, ਦਿਖਾ ਆਪਾਂ ਦੇਵਾਂਗੇ ਤੁਹਾਨੂੰ, ਬਾਕੀ ਵੇਖ ਤੁਸੀਂ ਲਓ ਤਸੱਲੀ ਦੇ ਨਾਲ, ਠੀਕ ਆ ਜੀ। ਮੁੱਠੀਦਾਰ ਥਣ ਆ ਪੂਰਾ। ਸੋ ਅਡਰ ਬਿਲਕੁਲ ਫਿਕਸ ਅਡਰ ਆ, ਕਸਮੇ ਲੇਵੇ ਦੇ ਵਿੱਚ ਆ। ਇੱਕ ਆਪਾਂ ਨਿੱਗਰ ਲੇਵਾ ਕਹਿ ਦਿੰਦੇ ਆ, ਠੀਕ ਆ ਜੀ, ਨਿੱਗਰ ਲੇਵਾ। ਤੇ ਹਾਈਟ ਕੱਦ ਦੀ ਸੋਹਣੀ ਆ, ਠੀਕ ਆ ਜੀ, ਲੰਬੀ ਵੀ ਪੂਰੀ ਆ ਤੇ ਕੱਦ ਕਾਠ ਵੀ ਉੱਚਾ। ਸੋ ਸਪੇਸ ਵੰਡ ਆਪਸੀ ਥਣਾਂ ਦੀ ਚੰਗੀ ਆ। 16 ਲੀਟਰ ਇਸ ਵੇਲੇ ਬੌਲਾ ਹੈ। ਅੱਜ ਦੂਜਾ ਮੰਨ ਲਓ, ਕੋਈ ਤੀਜਾ ਕੁ ਦਿਨ ਮੰਨ ਲਓ, ਠੀਕ ਹੈ ਜੀ। ਬਾਕੀ ਰਵੀ ਵੀਰੇ, ਚੋਣ ਚਾਣ ਦੀ ਉਹ ਬਿਲਕੁਲ ਕਹਿ ਦਿੰਦੇ ਆ।
ਬਿਲਕੁਲ ਭਾਜੀ, ਆਪਾਂ ਧਾਰਾਂ ਮਾਰ ਕੇ ਵਿਖਾ ਦਿੰਨੇ।
ਸਹੀ ਹੈ ਜੀ। ਦੋਸਤੋ, ਚੋਣ ਚਾਣ ਦੀ ਕਿੱਦਾਂ, ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਦਿਖਾ ਦਿੰਦੇ ਆ। ਲਓ ਜੀ, ਵੰਗਾ ਰਸੀ ਪਾਉਣੀ ਤੁਹਾਡੀ ਖੁਸ਼ੀ ਆ। ਲਓ ਜੀ, ਆਹ ਅਗਲੇ ਥਣਾਂ ਦਾ ਚਵਾ ਜੀ, ਆਹ ਮਗਰਲੇ ਥਣ। ਲਓ ਜੀ,
ਬਹੁਤ ਸੋਹਣੇ ਥਣ ਲੱਗੇ ਭਾਜੀ।
ਠੀਕ ਹੈ। ਲੈ ਵੀ ਰਵੀ, ਕੀ ਡਿਮਾਂਡ ਕਰਤੀ ਫਿਰ ਇਹਦੀ?
ਭਾਜੀ, ਇਹੋ ਜਿਹੀਆਂ ਵੱਛੀਆਂ ਦਾ ਮੁੱਲ ਤਾਂ 75 70 ਕਰੀ ਜਾਂਦੇ ਬਾਹਰ।
ਹਾਂ।
65,000 ਦੀ ਦਵਾਂਗੇ ਆਪਾਂ। ਉਹ ਚੋਂ ਮਾਨਤਾਨ ਖੁੱਲਾ ਡੁੱਲਾ ਕਰ ਦਾਂਗੇ।
65,000 ਦੀ। ਠੀਕ ਆ।
ਹਾਂਜੀ ਭਾਜੀ, ਦੁੱਧ 25 ਕਿਲੋ ਰਮਾਨ ਨਾਲ ਭਰੂਗੀ ਵੈੜ ਭਾਜੀ।
ਆਹ।
ਲਾ ਲਓ ਬੌਲੇ ਤੋਂ ਚੱਲਣ ਦੀ 16 ਕਿਲੋ ਦੋ ਦਿਨਾਂ ਦੀ ਚਵਾਈ ਚੱਲਣ ਦੀ ਤੇ ਰਮਾਨ ਨਾਲ ਇਹਨੇ ਭਰ ਦੇਣਾ ਲੇਵਾ।
ਹਾਂ, 20 ਤੋਂ ਪਲੱਸ ਵਧੀਆ ਚਵਾਊਗੀ ਹੁਣ, ਇਹ ਨਹੀਂ ਕੋਈ ਚੰਗੀ ਸੇਵਾ ਤੇ ਕੋਈ ਭਾਵੇਂ 25 ਚੋਲੇ ਭਾਵੇਂ 22 ਲੀਟਰ ਚੋਲੇ।
ਹਾਂਜੀ ਹਾਂਜੀ, ਰਮਾਨ ਦੇ ਨਾਲ। ਹਾਂਜੀ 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 ਭਾਜੀ, ਹਾਂਜੀ ਹਾਂਜੀ।
ਸਹੀ ਆ। ਲਓ ਵੀ ਦੋਸਤੋ, ਰੇਟ ਰਵੀ ਨੇ ਵਿੱਚ ਸਾਂਝਾ ਕਰ ਦਿੱਤਾ, ਠੀਕ ਆ ਜੀ। ਤੇ ਮਿਲਕ ਵੀ ਰਵੀ ਕਹਿੰਦਾ ਵੀ ਚੰਗਾ ਚਵਾਊਗੀ, 20 ਤੋਂ ਬਾਹਰ 25 ਲੀਟਰ ਦੇ ਦਰਮਿਆਨ ਚੱਲੂਗੀ। ਬਾਕੀ ਜਿਹੋ ਜਿਹਾ ਥਣ ਭਾਂਡਾ, ਜਿਹੋ ਜਿਹਾ ਅਡਰ ਆ, ਤੇ ਉਮੀਦ ਆਪਾਂ ਚੰਗੀ ਖਾਸੀ ਕਰ ਸਕਦੇ ਆ। ਬਾਕੀ ਅੱਗੇ ਸੇਵਾ ਤੇ ਡਿਪੈਂਡ ਆ, ਕੋਈ ਚੰਗੇ ਭਰਾ ਦੀ ਸੇਵਾ ਹੋਈ ਤੇ ਚੰਗੀ ਉਮੀਦ ਕਰ ਸਕਦੇ ਆ, ਠੀਕ ਆ। ਰੰਗ ਪ੍ਰਿੰਟ ਦੀ ਚੰਗੀ ਆ, ਬਾਕੀ ਕੱਦ ਬੁੱਤ ਵਾਲੀ ਆ, ਕੋਈ ਛੋਟੀ ਮਧਰੀ ਨਹੀਂ ਗੀ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰਦੇ ਆ, ਠੀਕ ਆ। ਸੋ ਸੋਹਣੇ ਥਣ ਲੇਵੇ ਦੇ ਵਿੱਚ ਆ, ਪਸੰਦ ਆਉਣ ਵਾਲੀ ਸ਼ੈ ਆ, ਠੀਕ ਆ ਜੀ। ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਹੋਰ ਵਹਿੜ ਦਿਖਾਉਣੇ ਆਪਾਂ, ਬਲੈਕ ਰੰਗ ਦੇ ਵਿੱਚ ਆ, ਕੱਦ ਕਾਠ ਇਹਦਾ ਕਰਮਾਂ ਵਾਲੀ ਦਾ ਵੀ ਪੂਰਾ ਚੰਗਾ ਚੋਖਾ।
ਭਾਜੀ ਪਹਿਲਾ ਸੂਆ, 6 ਦੰਦ।
ਹਾਂ, ਅੱਛਾ ਜੀ।
ਹਾਂਜੀ
ਕੰਨੀਆਂ ਖਲੋਤੀਆਂ ਹੈ।
ਹਾਂਜੀ, ਖਲੋਤੀਆਂ ਭਾਜੀ,
ਲਓ ਵੀ ਹਾਈਟ ਕੱਦ ਕਿਸਾਨ ਵੀਰੋ ਇੱਕ ਵਾਰੀ ਚੈੱਕ ਕਰੋ ਤੁਸੀਂ, ਜਿੱਦਾਂ ਨਾਰਮਲੀ ਆਪਾਂ ਗੱਲ ਕਰਦੇ ਆ ਵੀ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਵੱਡੀ ਆ ਪੂਰੀ।
ਪੂਰੀ ਵੱਡੀ ਭਾਜੀ।
ਪਰਲੇ ਪਾਸੇ ਖੜਾ ਬੰਦਾ ਨਹੀਂ ਦੀਂਦਾ ਹੈਗਾ, ਕੱਦ ਕਾਠ ਐਡਾ ਕੁ ਵਹਿੜ ਨੂੰ ਲੱਗਾ, ਠੀਕ ਆ। ਤੇ ਅੱਜ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਰਵੀ?
ਭਾਜੀ 10 ਕੁ ਦਿਨ ਹੋ ਗਏ, ਨਾੜੂਆ ਉਤਰਾ ਨਾਲ ਹੀ ਆ ਤੇ 10 ਦਿਨ ਹੋ ਗਏ ਇਹਨੂੰ।
ਆ 10 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ, 20 ਕਿਲੋ ਦੁੱਧ ਮਨਾ ਕੇ ਦਵਾਂਗੇ ਭਾਜੀ ਆਪਾਂ।
ਲਓ ਜੀ। ਅੱਛਾ ਜੀ।
ਹਾਂਜੀ,
ਲਓ ਮਗਰ ਵੱਛੀ ਇਹਦੇ?
ਨਹੀਂ ਵੱਛਾ ਹੀ ਆ ਭਾਜੀ, ਤਿੰਨਾਂ ਮਗਰ ਵੱਛੇ ਹੀ ਆ।
ਅੱਛਾ, ਇਸ ਵਕਤ 20 ਕਿਲੋ ਆ।
ਹਾਂਜੀ ਹਾਂਜੀ
ਲੈ ਵੀ ਰਵੀ ਇੱਕ ਮਿੰਟ ਰੋਕ ਲਾ ਇੱਥੇ, ਥੋੜਾ ਤਸੱਲੀ ਨਾਲ ਦਿਖਾ ਦਈਏ। ਲਓ ਦੋਸਤੋ, ਬੋਦੀ ਵਾਲੀ ਵਹਿੜ ਆ ਵੀ ਇੱਕ ਨਸਲ ਜਾਤ ਤੁਸੀਂ ਚੈੱਕ ਕਰਿਓ, ਬਿਲਕੁਲ ਛੋਟੇ ਕੰਨ, ਹਾਈਟ ਲੈਂਥ ਬਹੁਤ ਜ਼ਿਆਦੀ ਆ, ਠੀਕ ਆ ਜੀ, ਫੁੱਲ ਵੱਡੇ ਹਾਈਟ ਕੱਦ ਵਿੱਚ ਆ। ਆਹ ਫੇਸ ਕੁਆਲਿਟੀ, ਆਹ ਥਣ ਦੇ ਵਾ। ਅੱਜ 10 ਦਿਨਾਂ ਦੀ ਸੂਈ ਦੇ ਥੱਲੇ 20 ਲੀਟਰ ਜਿਹੜਾ ਬਿਲਕੁਲ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਇੱਥੇ ਆਣ ਕੇ। ਥਣ ਵੀ ਚੰਗੀ ਨਖੇੜ ਤੇ ਆ, ਤਾਂ ਥਣ ਵੀ ਮੁੱਠੀ ਵਾਲਾ ਹੈ ਰਵੀ।
ਹਾਂਜੀ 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 ਭਾਜੀ, ਬਹੁਤ ਸੋਹਣਾ ਥਣ, ਪਹਿਲਣ ਵੈੜ ਦਾ ਏਡਾ ਸਵਾਦੀ ਥਣ ਨਹੀਂ ਹੁੰਦਾ
ਹਾਂ ਲਓ ਜੀ, ਲਓ ਜੀ, ਬਹੁਤ ਖੂਬਸੂਰਤ ਚੰਗੀ ਕੁਆਲਿਟੀ, ਠੀਕ ਆ ਜੀ। ਬਾਕੀ ਤੁਸੀਂ ਕੁਆਲਿਟੀ ਵੇਖ ਕੇ ਚੈੱਕ ਕਰੋ, ਹਾਈਟ ਲੈਂਥ ਚੈੱਕ ਕਰੋ, ਬਾਕੀ ਉੱਪਰੋਂ ਪੂਰੀ ਸਟੇਟ, ਕੋਈ ਲੱਕ ਨਹੀਂ ਕੱਢਦੀ, ਉੱਪਰੋਂ ਕੋਈ ਕੁੱਬੀ ਨਹੀਂ ਗੀ, ਬਿਲਕੁਲ ਸਟੇਟ ਫਲੈਟ। ਅਡਰ ਵੀ ਜਿਹੜਾ ਕਰਮ ਵਾਲੀ ਨੂੰ ਪੂਰਾ ਨਿੱਗਰ, ਤੇ ਹਰ ਇੱਕ ਚੀਜ਼ ਦੋਸਤੋ ਜਿੰਨੀ ਸਿਫਤ ਕਰ ਲਓ ਉਨੀ ਥੋੜੀ। ਬਾਕੀ ਕਰਮ ਵਾਲੀ ਚੰਗੀ ਵੱਛੀ ਆ ਓਵਰਆਲ, ਠੀਕ ਆ ਜੀ। ਕੰਨੀਆਂ ਖਲੋਤੀਆਂ ਤੇ ਮੂੰਹੋਂ ਦੰਦੀ 6 ਆ। ਬਾਕੀ ਰਵੀ ਚਵਾ ਪਸਮਾ ਦੀ ਕੋਈ ਭੂਰ ਛੱਟਾ ਕਿਸੇ ਰਕਮ ਦਾ?
ਭਾਜੀ ਆ।
ਲਓ ਜੀ ਰਵੀ, ਕੀ ਡਿਮਾਂਡ ਕਰਤੀ ਫਿਰ ਇਹਦੀ?
ਭਾਜੀ ਇਹੋ ਜਿਹੀਆਂ ਵੱਛੀਆਂ ਦਾ ਬਾਹਰ ਤਾਂ ਸਵਾ ਸਵਾ ਹੀ ਮੰਗੀ ਜਾਂਦੇ ਆਪਾਂ 85,000 ਰੁਪਇਆ ਮੁੱਲ ਕਰਾਂਗੇ, 80 ਚ ਮਾਨਤਾਨ ਕਰਾਂਗੇ ਫੁੱਲ।
ਆ। ਹਾਂ, 80 ਚੋਂ ਕਰਦੀ ਖੁੱਲਾ ਡੁੱਲਾ।
ਹਾਂਜੀ ਭਾਜੀ ਪੂਰਾ।
ਆਹੋ, ਬਾਕੀ ਪਸੰਦ ਆਉਣ ਵਾਲੀ ਸ਼ੈ ਆ, ਕੋਈ ਵੀ ਵੀਰ ਸੱਜਣ ਆਉਂਦਾ ਤੇ ਦੋਸਤੋ ਪਸੰਦ ਆਊਗੀ ਤੁਹਾਨੂੰ।
ਹਾਂਜੀ, ਵੈੜ ਵਾਲੇ ਵੇਖ ਕੇ ਜਿੰਨਾ ਕਿਸੇ ਨੇ ਮਾਨ ਕਰਾਉਣਾ ਹੋਊਗਾ ਕਰਾ ਲੇ।
ਠੀਕ ਹੈ ਜੀ, ਇੱਕ ਬਿਲਕੁਲ ਇੱਕ ਵਾਰੀ ਦੋਸਤੋ ਇੱਥੇ ਆਣ ਕੇ ਵਿਜ਼ਿਟ ਕਰੋ, ਆਪਣੀ ਅੱਖੀ ਜ਼ਰੂਰ ਵੇਖਿਆ ਜੀ ਚੀਜ਼, ਠੀਕ ਆ ਜੀ।
ਹਾਂਜੀ ਹਾਂਜੀ, ਪਰ ਵੈੜ ਦਾ ਮੁੱਲ ਪਾਵੇ।
ਚੰਗੀ ਆ ਜਿੰਨੀ ਵੀ ਆ ਚੰਗੀ ਵੈੜ। ਬਾਕੀ ਅੱਗੇ ਦੁੱਧ ਹਰ ਵਾਰ ਆਪਾਂ ਕਹਿੰਦੇ ਵੀ ਸੇਵਾ ਚੰਗੀ ਰਹੀ ਤੇ ਤੁਸੀਂ 20 ਤੋਂ ਪਲੱਸ ਵੀ ਜਿੰਨਾ ਚੋ ਸਕਦੇ ਜੀ ਚੋਦੇ ਹੋ, ਠੀਕ ਹੈ ਜੀ। ਹੁਣ 20 ਲੀਟਰ ਜਿਹੜਾ ਇਹਦੇ ਥੱਲੇ ਹਾਜ਼ਰ ਆ, ਠੀਕ ਆ। ਤੇ ਇੱਧਰ ਰਵੀ ਤੀਜੇ ਨੰਬਰ ਤੇ ਇੱਕ ਆਪਣੇ ਕੋਲ ਆਹ ਵੈੜ ਖੜੀ ਆ, ਇਹ ਵੀ ਸੂਈ ਆ ਕ੍ਰਾਸ।
ਹਾਂਜੀ ਭਾਜੀ, ਇਹਦੇ ਥੱਲੇ ਹਾਂਜੀ ਭਾਜੀ 13 ਕਿਲੋ ਦੁੱਧ ਰੈਡੀ ਹੈ ਇਹਦੇ ਥੱਲੇ, ਤੇ ਮਹੀਨਾ ਮੰਨ ਲਏ ਕੋਈ 20 ਦਿਨ ਮੰਨ ਲਏ, ਆਪਣੀ ਮਰਜ਼ੀ ਨਾਲ ਖੜੇ।
ਅੱਛਾ ਜੀ, ਹਾਂਜੀ, ਠੀਕ ਆ, ਠੀਕ ਆ।
ਹਾਂਜੀ, ਵੱਛਾ ਹੀ ਇਹਦੇ ਮਗਰ ਜੀ।
ਮਗਰ ਵੱਛਾ।
ਹਾਂਜੀ
ਅੱਛਾ ਜੀ, ਲਓ ਜੀ ਆ ਮਗਰ ਵੱਛਾ, ਠੀਕ ਆ ਜੀ। ਤੇ ਬੱਚੇ ਤੋਂ ਇੱਕ ਅੰਦਾਜ਼ਾ ਤੁਸੀਂ ਲਾ ਲਿਓ, ਠੀਕ ਆ ਜੀ, ਕੋਈ 20 ਦਿਨ ਮੰਨ ਲਏ, ਕੋਈ ਮਹੀਨਾ ਮੰਨ ਲਏ, ਬਾਕੀ ਮਹੀਨੇ ਦੇ ਅੰਦਰ ਬਾਹਰ ਵੀ ਹੋ ਸਕਦਾ, ਠੀਕ ਆ ਜੀ। ਬੱਚੇ ਤੋਂ ਤੁਸੀਂ ਇੱਕ ਐਸਟੀਮੇਟ ਲਾ ਲਿਓ। ਤੇ ਸੂਆ ਰਵੀ ਤੀਜਾ ਕਿ ਹੋਊਗੀ ਦੂਜਾ?
ਭਾਜੀ ਉਹ ਤਾਂ ਦੂਜਾ ਹੀ ਆਂਦੇ, ਬਾਕੀ ਆਪਣੀ ਸਮਝ ਹੀ ਖੜਨੀ ਜਿਹਨੇ ਕਿਨੇ ਖੜਨੀ।
ਹਾਂ, ਦੁੱਧ ਕਿੰਨਾ ਦੱਸਿਆ ਇੱਕ ਵਾਰੀ ਦੱਸੀਏ?
13 ਕਿਲੋ ਭਾਜੀ।
13 ਕਿਲੋ। ਲਓ ਜੀ 13 ਕਿਲੋ ਦੁੱਧ ਇਸ ਵੈੜ ਥੱਲੇ ਹਾਜ਼ਰ, ਮਹੀਨੇ ਕੁ ਦਾ ਸੂਆ, ਠੀਕ ਆ ਜੀ। ਬੱਚਾ ਮਗਰ ਵੱਛਾ, ਤੇ ਸੂਆ ਵੈਸੇ ਦੂਜਾ ਹੀ ਜਾਪਦੀ ਹੈ। ਬਾਕੀ ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ। ਰਵੀ ਐਨੂੰ ਕਰਿਓ, ਆਹ ਲਓ, ਠੀਕ ਹੈ ਜੀ। ਆਹ ਫੇਸ ਤੋਂ ਬੂਥੀ ਬਾਥੀ ਵੇਖੋ ਤੁਸੀਂ, ਠੀਕ ਹੈ ਜੀ। ਕ੍ਰੋਸ ਅੰਗ ਦੇ ਵਿੱਚ ਜਿਵੇਂ ਆਪਾਂ ਜਰਸੀ ਵੇਖਦੇ ਹੁੰਦੇ ਆ, ਉਦਾਂ ਦਾ ਫੇਸ ਲੱਗਾ ਇਹਨੂੰ। ਲਓ ਜੀ, ਠੀਕ ਆ। ਸੋ 13 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ, ਠੀਕ ਆ ਜੀ। ਕੋਈ ਭਰਾ ਆਵੇ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰੇ। ਤੇ ਥਣ ਪੂਰਾ ਹੱਥੀ ਚਵਾਈ ਵਾਲਾ, ਇਹ ਨਹੀਂ ਹੈਗਾ ਗਾ ਕੋਈ ਵੀਰ ਪੋਟਿਆਂ ਨਾਲ ਚੋਂਦਾ ਫਿਰ, ਠੀਕ ਆ ਜੀ। ਤੇ ਥਣ ਹੱਥੀ ਚਵਾਈ ਵਾਲਾ, ਠੀਕ ਆ। ਲੈ ਵੀ ਰਵੀ ਇਹਦੀ ਫਿਰ ਕੀ ਮੁੱਲ ਵਾੜੀ ਵੀਰੇ, ਕੀ ਡਿਮਾਂਡ?
ਭਾਜੀ ਇਹਦਾ ਮੁੱਲ 55,000 ਰੁਪਇਆ ਕਰਦੇ ਆ ਜੀ, ਤੇ 2 ਘੱਟ 50 ਦੀ ਹਾਂ ਨਾ ਹੀ।
48 ਦੀ।
ਹਾਂਜੀ ਕਰ ਦਾਂਗੇ ਮਾਨਤਾਨ।
ਹੋਰ ਵੀ ਕਰਦੀ ਆ, ਕਰਦੀ ਕੋਈ ਨਹੀਂ, ਹੋਰ ਵੀ ਦੁੱਧ ਦੇ ਹਿਸਾਬ ਨਾਲ, ਬਾਕੀ ਹੋਰ ਵੀ ਕਰਦੇ ਆ ਜੇ ਲੈਸ।
ਹਾਂਜੀ ਹਾਂਜੀ, ਥੋੜੀ ਮਾੜੀ ਸੇਵਾ ਜੋ ਆਈ ਹੈ ਭਾਜੀ, ਤੇ ਜੇ ਸੇਵਾ ਚੰਗੀ ਹੁੰਦੀ ਵੱਛੀ ਦੀ ਦੁੱਧ ਇਹਨੇ 17-18 ਕਿਲੋ ਭਰ ਦੇਣਾ।
ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਲਓ ਜੀ, 48,000 ਦੀ ਕਿਸਾਨ ਵੀਰੋ ਇਹ ਯੈਸ ਨੋ ਮਿਲੂਗੀ ਤੁਹਾਨੂੰ। ਬਾਕੀ ਹੋਰ ਵੀ ਆਏ ਗਏ ਤਾਂ ਮਾਣ ਤਾਨ ਹੋ ਜਾਊਗਾ, ਮੌਕੇ ਤੇ ਛੋਟ ਛੱਪਾ ਹੋ ਜਾਊਗਾ, ਠੀਕ ਹੈ ਜੀ। ਤੇ ਬਾਕੀ ਬਿਲਕੁਲ ਨਾਰਮਲੀ ਆਪਾਂ ਗੱਲ ਕਰਦੇ ਹਾਂ ਵੀ ਚਲੋ 25 ਦਿਨਾਂ ਦਾ ਕੋਈ ਮਹੀਨੇ ਦਾ ਸੂਆ ਪਸ਼ੂ ਪੀਕ ਤੇ ਚੱਲਦਾ, ਜਿੰਨਾ ਕੁ ਦੁੱਧ ਇਹ ਚਵਾਉਣਾ ਚਾਹੀਦਾ ਦੋਸਤੋ ਓਨਾ ਕੁ ਫਿਲਹਾਲ ਇਹ ਚਵਾ ਰਹੀ ਹੈ, ਅੱਗੇ ਕਿਸੇ ਭਰਾ ਦੀ ਸੇਵਾ।
ਆਪ ਕਰੀ ਇਹਨੇ ਖਿਲਾਰ ਦੇਣਾ ਹੀ।
ਇੱਕ ਰਵੀ ਆਪਣੇ ਕੋਲ ਲਾਸਟ ਵਿੱਚ ਝੋਟੀ ਆ ਗਈ ਹੈ ਵੀਰ, ਇਹ ਵੀ ਬਿਲਕੁਲ ਤਾਜੀ ਸੱਜਰੀ ਆ।
ਹਾਂਜੀ ਭਾਜੀ। ਭਾਜੀ ਉਹ ਬੱਚਾ ਬੱਚਾ ਕੋਈ 20 ਦਿਨ ਮੰਨ ਲੇ, ਕੋਈ ਮਹੀਨਾ ਮੰਨ ਲੇ, ਕੱਟਾ ਮਗਰ ਇਹਦੇ।
ਓਕੇ, ਮਗਰ ਮੇਲ ਕਾਫ
ਹਾਂਜੀ, ਥੋੜਾ ਕੱਟਾ ਜ਼ਰੂਰਤ ਵਾਲਾ ਪਹਿਲੇ ਦਿਨੋਂ ਹੀ ਲਾ ਲਓ।
ਚੰਗਾ ਜੰਮ ਪਲਿਆ ਪਲੀਤਾ ਆ।
ਹਾਂਜੀ, ਜੰਮਾ ਜੰਮਾ ਚੰਗਾ ਸੀ, ਚੰਗੇ ਟੀਕੇ ਦਾ ਲਾ ਸਕਦੇ ਆਪਾਂ ਚਾਹੇ।
ਆ ਅੱਛਾ ਅੱਛਾ, ਲਓ ਵੀ ਬੱਚਾ ਵੀ ਨਾਲ ਦੀ ਨਾਲ ਹੀ ਦਿਖਾ ਦਾਂਗੇ ਤੁਹਾਨੂੰ।
ਹਾਂਜੀ ਹਾਂਜੀ।
ਸੂਆ ਰਵੀ ਦੂਜਾ ਕੇ?
ਭਾਜੀ ਉਹਨਾਂ ਦੂਜਾ ਕਿਹਾ, ਮੈਂ ਤੀਜਾ ਮੰਨ ਕੇ ਲਵੇ ਕੋਈ।
ਠੀਕ ਆ ਭਰਾ, ਲੈ ਜਾਓ ਬੱਚੇ ਤੇ ਲੈ ਜਾਓ ਇੱਧਰ। ਲਓ ਜੀ ਆ ਬੱਚਾ ਕਰੋ ਚੈੱਕ, ਠੀਕ ਆ। ਕੋਈ 20 ਦਾ ਮੰਨ ਲਏ, ਕੋਈ 25 ਦਾ ਮੰਨ ਲਏ, ਠੀਕ ਆ ਜੀ। ਆਹ ਬੱਚਾ ਜੀ ਮੇਲ ਕੱਟਾ ਮਗਰ ਇਹਦੇ। ਤੇ ਰਵੀ ਇਹ ਹੁਣ ਕਿੰਨੇ ਕੁ ਦੁੱਧ ਤੇ ਚੱਲਣ ਡਈ ਆਪਣੇ ਕੋਲ?
ਭਾਜੀ 10 ਕਿਲੋ ਪੂਰਾ ਠੰਡਾ ਕਰਕੇ ਆਪਣੇ ਘਰੋਂ ਬਣਾਵਾਂਗੇ ਆਪਾਂ।
10 ਕੁ ਕਿਲੋ, ਠੀਕ ਆ ਜੀ। ਬਾਕੀ ਚੋਣ ਜਾਣ ਦੀ ਕੋਈ ਦੂਰੋਂ ਨੇੜੇ ਇੱਥੇ ਆ ਜਾਏ ਤੇ ਅਗਲੇ ਪਿਛਲੇ ਥਣਾਂ ਦੀ ਬਰਾਬਰ ਪੂਰੀ,
ਬਿਲਕੁਲ ਬਿਲਕੁਲ ਭਾਜੀ, ਕੋਈ ਥਣ ਵੱਧ ਘੱਟ ਨਿਕਲੂਗਾ ਤਾਂ ਆਪਾਂ ਕਿਰਾਇਆ ਦੇ ਕੇ ਤੋਰਾਂਗੇ ਘਰੋਂ ਇਹਦਾ।
ਠੀਕ ਹੈ ਜੀ। ਲਓ ਦੋਸਤੋ, ਵੈਸੇ ਹਰ ਇੱਕ ਵੀਡੀਓ ਦੇ ਵਿੱਚ ਵੀਰ ਰਵੀ ਅਨਾਉਂਸ ਕਰ ਦਿੰਦਾ ਵੀ ਕੋਈ ਵੀ ਕਿਰਾਇਆ ਭਾੜਾ ਕਿਸੇ ਵੀਰ ਦਾ ਜੋ ਵੀ ਬਣਦਾ ਸਰਦਾ ਉਹ ਦੇ ਦਿਆਂਗੇ, ਜੇਕਰ ਪਸ਼ੂ ਦੇ ਵਿੱਚ ਕੋਈ ਫਾਲਟ ਨਿਕਲਦਾ ਦੱਸੇ ਮੁਤਾਬਕ। ਬਾਕੀ ਬਾਡੀ ਬਣਤਰ ਦੀ ਇੱਕ ਵਾਰੀ ਤੁਹਾਨੂੰ ਆਪਾਂ ਨੋਟ ਕਰਾ ਦਿੰਦੇ ਇੱਥੇ। ਹਾਂ ਆ ਲੈ, ਠੀਕ ਹੈ। ਤੇ ਕੋਈ 20 ਦਿਨਾਂ ਦਾ ਕੋਈ 25 ਦਿਨਾਂ ਦਾ ਸਮਾਂ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਹੈ ਜੀ। 10 ਕਿਲੋ ਦੁੱਧ ਇਸ ਮੱਝ ਦੇ ਥੱਲੇ ਹਾਜ਼ਰ
ਕੁਛ ਨਾ ਕੁਛ ਨੀਲੀ ਦੇ ਅੰਗ ਵੀ ਰੱਖਦੀ, ਮਗਰਲੇ ਪੈਰ ਵੀ ਧੋਤੇ ਕਹਿ ਸਕਦੇ ਆਪਾਂ।
ਵੀ ਕ੍ਰੋਸ ਵਿੱਚ ਚਲੋ ਕਿ ਮੰਨ ਲਓ ਨੀਲੀ ਦਾ ਕ੍ਰੋਸ ਵੀ ਹੋ ਸਕਦਾ।
ਹਾਂਜੀ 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 ਹਾਂਜੀ।
ਹਾਂ
ਆ ਜਾ, ਆ ਜਾ।
ਠੀਕ ਹੈ ਵੀਰੇ। ਬਾਕੀ ਹਾਈਟ ਜਿਹੜੀ ਦੋਸਤੋ ਮੀਡੀਅਮ ਆ, ਪਲੀ ਪਲੀਤੀ ਪੂਰੀ ਆ, ਠੀਕ ਆ ਜੀ। ਹੈ ਵਜਨ ਲੋਡ ਦੇ ਵਿੱਚ, ਕੋਈ ਫਿੱਕੀ ਨਹੀਂ ਗੀ, ਹੈ ਪੂਰੀ ਗੋਲ। ਤੇ ਥੱਲਿਓਂ ਲੇਵੇ ਦੀ ਗੱਲ ਕਰੀਏ ਤੇ ਪੱਧਰ ਲੇਵਾ ਵਿਖਾਲਾ, ਇੱਕ ਸਾਰ ਲੇਵਾ, ਠੀਕ ਆ ਜੀ। ਕੋਈ ਜਿਹੜਾ ਨੱਕੇ ਦਾ ਜਾਂ ਬਾਈ ਸ਼ਾਈ ਦਾ ਕੋਈ ਵਲਵਿੰਗ ਨਹੀਂ ਹੈਗਾ, ਇੱਕ ਸਾਰ ਲੇਵਾ। ਤੇ ਇੱਥੋਂ ਆਪਾਂ ਨਾਰਮਲੀ ਇੱਕ ਐਸਟੀਮੇਟ ਅੰਦਾਜ਼ਾ ਲਾ ਸਕਦੇ ਹਾਂ ਵੀ ਚਲੋ ਪਸ਼ੂ ਚੋਣ ਚਾਣ ਦੇ ਵਿੱਚ ਧਾਰਾਂ ਧੁਰਾਂ ਬਿਲਕੁਲ ਬਰਾਬਰ ਹੋਣਗੀਆਂ, ਠੀਕ ਹੈ। ਰਵੀ ਕੀ ਡਿਮਾਂਡ ਕੀ ਮੁੱਲ ਰਹੂਗਾ ਇਸ ਮੈਂਹ ਦਾ ਵੀਰੇ?
ਭਾਜੀ ਮੁੱਲ ਭਾਵੇਂ 95 ਕਰ ਲਈਏ, ਹਾਂ ਨਾ 85,000 ਦੀ ਮੈਂ ਦਵਾਂਗੇ, ਇਹ ਚੋਂ ਛੋੜ ਛੱਪਾ ਹੀ ਹੋਣਾ ਜੀ।
ਹਾਂ 85 ਚੋਂ ਕਰਦੇ ਆ ਜੇ ਕਿੰਨਾ ਕੁ ਹੋ ਜਾਊਗਾ?
ਹਾਂਜੀ, ਬਸ ਛੋੜ ਛੱਪਾ ਹੀ ਹੋਣਾ ਭਾਜੀ, ਇਹ ਚੋਂ ਮਾਨਤਾ ਨਹੀਂ ਜਿੰਨਾ ਕੁ।
ਕਰ ਦਿਓ ਜਿੰਨਾ ਵੀ ਹੋ ਸਕਦਾ ਮੌਕੇ ਤੇ।
ਹਾਂਜੀ
ਲਓ ਵੀ 85,000 ਦੇ ਵਿੱਚੋਂ ਕਿਸਾਨ ਵੀਰੋ ਛੋਟ ਛੱਪਾ ਮਾਣ ਤਾਨ ਹੋ ਜਾਊਗਾ। ਤੇ 10 ਲੀਟਰ ਇਹਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ। ਤੇ ਬਾਕੀ ਚੋਣ ਚਾਣ ਦੀ ਤੁਹਾਨੂੰ ਦੱਸ ਹੀ ਦਿੱਤਾ ਵੀ ਚੰਗੀ ਆ, ਠੀਕ ਆ ਜੀ। ਸੋ ਅਗਲੇ ਨਾਲ ਅਗਲਾ ਤੇ ਆਪਣਾ ਪਿਛਲੇ ਨਾਲ ਪਿਛਲਾ ਚੋ ਕੇ ਤੁਸੀਂ ਥਣ ਤਸੱਲੀ ਕਰੋ, ਤੇ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਕਿਸੇ ਰਕਮ ਦਾ, ਤੇ ਚੋਣ ਜਿਹੜੀ ਬਿਲਕੁਲ ਪੋਲੀ ਆ। ਇਹ ਅੱਜ ਨਗ ਸੀਗੇ ਦੋਸਤੋ ਵੀਰ ਰਵੀ ਦੇ ਬਿਲਕੁਲ ਕਿੱਲੇ ਤੇ ਟੋਟਲ 4 ਐਨੀਮਲ ਸੀਗੇ, ਠੀਕ ਆ ਜੀ। 3 ਵਹਿੜਾਂ ਤੁਹਾਨੂੰ ਦਿਖਾਈਆਂ ਆਪਾਂ ਸੱਜਰ ਤਾਜ਼ੀਆਂ ਸੂਈਆਂ, ਤੇ ਇੱਕ ਮੈਂ ਦਿਖਾਤੀ ਤੁਹਾਨੂੰ ਤੀਜੇ ਸੂਏ ਦੇ ਵਿੱਚ।
ਰਵੀ, ਇਹ ਪਸ਼ੂ ਸੀ ਅੱਜ ਆਪਣੇ ਕੋਲ ਟੋਟਲ 3 4?
ਹਾਂਜੀ ਭਾਜੀ, ਹਾਂਜੀ।
ਤੇ ਇੱਕ ਨੰਬਰ ਕਰ ਦਈਏ ਸਾਂਝੇ।
8264752150 ਜੀ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਡਿਟੇਲ ਪੂਰੀ ਜਾਣਕਾਰੀ ਤੁਹਾਨੂੰ ਮਿਲ ਗਈ ਆ, ਠੀਕ ਆ ਜੀ, ਕੱਲੇ ਕੱਲੇ ਐਨੀਮਲ ਦੀ। ਬਾਕੀ ਚਵਾਈ ਚਬੂਈ ਇੱਕ ਨੰਬਰ ਆ। ਕੁਝ ਪਸ਼ੂਆਂ ਦੀਆਂ ਜਿਹੜੀਆਂ ਧਾਰਾਂ ਮਾਰ ਕੇ ਆਪਾਂ ਵਿੱਚੇ ਤਸੱਲੀ ਕਰਾਤੀ ਆ, ਕੋਈ 2 2 4 4। ਤੇ ਬਾਕੀ ਆਪਣਾ ਫਰਜ਼ ਸਮਝ ਕੇ ਤੁਸੀਂ ਵੀ ਇੱਥੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਆ ਕਰੋ। ਆਨਲਾਈਨ ਕੋਈ ਸੌਦਾ ਭਰਾ ਕਰਦਾ, ਚਲੋ ਤੁਹਾਡੀ ਰਿਸਪੌਂਸਿਬਿਲਟੀ ਹੈ, ਬਟ ਇੱਥੇ ਇੱਕ ਵਾਰੀ ਆਣ ਕੇ ਵਿਜ਼ਿਟ ਕਰਕੇ ਆਪਣਾ ਪਸ਼ੂ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਸੋ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ ਤੇ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।